Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਇੰਟਰਵਿਊ ਮਾਮਲੇ 'ਚ ਜਾਂਚ ਪੂਰੀ ਹੋਣ ਤੇ ਐਸਆਈਟੀ ਨੇ ਹਾਈ ਕੋਰਟ 'ਚ ਸੌਂਪੀ ਰਿਪੋਰਟ। ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਪਾਈ ਤਿੱਖੀ ਝਾੜ। ਜੇਲ੍ਹ ਵਿੱਚ ਬੰਦ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਨ ਪਹੁੰਚੇ ਸੁੱਚਾ ਸਿੰਘ ਲੰਗਾਹ, ਪੁਲਿਸ ਨਾਲ ਹੋਈ ਤਿੱਖੀ ਬਹਿਸ। ਪੰਜਾਬ ਸਰਕਾਰ ਨੂੰ ਹਾਈ ਕੋਰਟ ਤੋਂ ਲੱਗਿਆ ਵੱਡਾ ਝਟਕਾ। ਹਾਈਬ੍ਰਿਡ ਝੋਨੇ ਦੇ ਬੀਜਾਂ ਤੇ ਪਾਬੰਦੀ ਲਗਾਉਣ ਦੇ ਹੁਕਮ ਨੂੰ ਹਾਈ ਕੋਰਟ ਨੇ ਕੀਤਾ ਰੱਦ। ਪੰਜਾਬ ਦੇ ਸਕੂਲਾਂ ਲਈ ਪੰਜਾਬ ਸਰਕਾਰ ਦੇ ਸਖਤ ਹੁਕਮ, 31 ਤੱਕ ਰਿਪੋਰਟ ਜਮ੍ਹਾਂ ਕਰਨੀ ਹੋਵੇਗੀ ਲਾਜ਼ਮੀ। ਪੰਜਾਬ ਵਿੱਚ ਮੁਫਤ ਰਾਸ਼ਨ ਲੈਣ ਵਾਲੇ ਇਹਨਾਂ ਲੋਕਾਂ ਲਈ ਆਈ ਬੁਰੀ ਖਬਰ, ਲੱਗਿਆ ਵੱਡਾ ਝਟਕਾ। ਆਪ ਐਮਐਲਏ ਵਿਜੇ ਸਿੰਗਲਾ ਦੀਆਂ ਵੱਧ ਸਕਦੀਆਂ ਹਨ ਮੁਸ਼ਕਿਲਾਂ, ਦੁਬਾਰਾ ਖੁੱਲ੍ਹੇਗਾ ਭ੍ਰਿਸ਼ਟਾਚਾਰ ਕੇਸ। ਪੰਜਾਬ ਦੇ ਮੌਸਮ ਬਾਰੇ ਆਈ ਨਵੀਂ ਅਪਡੇਟ, ਇਹਨਾਂ ਜ਼ਿਲ੍ਹਿਆਂ ਵਿੱਚ ਜਾਰੀ ਰਹੇਗਾ ਮੀਂਹ। ਪੰਜਾਬ ਸਰਕਾਰ ਤੇ ਭੜਕੇ ਪ੍ਰਗਟ ਸਿੰਘ, ਕਿਹਾ ਸਰਕਾਰ ਦੀ ਨਲਾਇਕੀ ਕਰਕੇ ਹੜ੍ਹਾਂ ਨਾਲ ਪਿੰਡਾਂ ਦਾ ਹੋ ਰਿਹਾ ਉਜਾੜਾ। ਐਸਜੀਪੀਸੀ ਚੋਣਾਂ ਨੂੰ ਲੈ ਕੇ ਸੁਖਜਿੰਦਰ ਰੰਧਾਵਾ ਨੇ ਕੇਂਦਰ ਸਰਕਾਰ ਤੋਂ ਮੰਗਿਆ ਸਪਸ਼ਟੀਕਰਨ, ਚੁੱਕੇ ਸਵਾਲ। ਲਾਰੈਂਸ ਬਿਸ਼ਨੋਈ ਦੇ ਹਿਰਾਸਤ ਵਿੱਚ ਇੰਟਰਵਿਊ ਮਾਮਲੇ ਦੀ ਜਾਂਚ ਪੂਰੀ ਹੋ ਗਈ ਹੈ। ਆਈਪੀਐਸ ਪ੍ਰਬੋਧ ਕੁਮਾਰ ਦੀ ਪ੍ਰਧਾਨਗੀ ਹੇਠ ਐਸਆਈਟੀ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਬੈਂਚ ਸਾਹਮਣੇ ਆਪਣੀ ਸੀਲਬੰਦ ਰਿਪੋਰਟ ਪੇਸ਼ ਕੀਤੀ ਹੈ। ਅਦਾਲਤ ਨੇ ਕਿਹਾ ਕਿ ਪਹਿਲਾਂ ਰਿਪੋਰਟ ਦਾ ਅਧਿਐਨ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਹੀ ਅਗਲੇ ਹੁਕਮ ਜਾਰੀ ਕੀਤੇ ਜਾਣਗੇ। ਸੁਣਵਾਈ ਦੌਰਾਨ ਪੰਜਾਬ ਸਰਕਾਰ ਨੇ ਦਲੀਲ ਦਿੱਤੀ ਹੈ ਕਿ ਉਹਨਾਂ ਨੂੰ ਰਿਪੋਰਟ ਦੀ ਇੱਕ ਕਾਪੀ ਵੀ ਦਿੱਤੀ ਜਾਵੇ ਤਾਂ ਜੋ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾ ਸਕੇ। ਇਸ ਤੇ ਅਦਾਲਤ ਨੇ ਸਖਤ ਰੁਖ ਅਪਣਾਉਂਦੇ ਹੋਏ ਕਿਹਾ ਕਿ ਸਰਕਾਰ ਨੇ ਹੁਣ ਤੱਕ ਇਸ ਮਾਮਲੇ ਵਿੱਚ ਕੀ ਕੀਤਾ ਹੈ। ਅਦਾਲਤ ਨੇ ਟਿੱਪਣੀ ਕੀਤੀ ਹੈ ਕਿ ਪੰਜਾਬ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਕਿਸੇ ਤੋਂ ਲੁਕੀ ਨਹੀਂ ਹੈ ਅਤੇ ਹਰ ਰੋਜ਼ ਗੋਲੀਆਂ ਚਲਾਈਆਂ ਜਾ ਰਹੀਆਂ ਹਨ। ਪੰਜਾਬ ਸਰਕਾਰ ਨੇ ਕਿਹਾ ਕਿ ਸਥਿਤੀ ਸੁਧਰ ਰਹੀ ਹੈ, ਪਰ ਅਦਾਲਤ ਨੇ ਇਸ ਦਾਅਵੇ ਤੇ ਸਵਾਲ ਉਠਾਉਂਦੇ ਹੋਏ ਕਿਹਾ ਕਿ ਇਹ ਕਿਸ ਆਧਾਰ ਤੇ ਕਿਹਾ ਜਾ ਰਿਹਾ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਲਾਰੈਂਸ ਇੰਟਰਵਿਊ ਮਾਮਲੇ ਵਿੱਚ ਸਿਰਫ ਇੱਕ ਡੀਐਸਪੀ ਪੱਧਰ ਦੇ ਅਧਿਕਾਰੀ ਖਿਲਾਫ ਕਾਰਵਾਈ ਕੀਤੀ ਗਈ ਹੈ ਅਤੇ ਉਹ ਵੀ ਅਦਾਲਤ ਦੇ ਦਖਲ ਤੋਂ ਬਾਅਦ। ਹਾਈ ਕੋਰਟ ਨੇ ਕਿਹਾ ਕਿ ਪੰਜਾਬ ਦੀ ਸਥਿਤੀ ਚਿੰਤਾਜਨਕ ਹੈ, ਇਸ ਨਾਲ ਨਾ ਸਿਰਫ ਆਮ ਲੋਕਾਂ ਸਗੋਂ ਉਦਯੋਗ ਵੀ ਪ੍ਰਭਾਵਿਤ ਹੋ ਰਹੇ ਹਨ। ਅਦਾਲਤ ਨੇ ਇਹ ਵੀ ਕਿਹਾ ਕਿ ਇੰਟਰਵਿਊ ਸਾਹਮਣੇ ਆਉਣ ਤੋਂ ਬਾਅਦ ਪੂਰੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਐਸਆਈਟੀ ਦਾ ਗਠਨ ਅਤੇ ਪੰਜਾਬ 'ਚ ਇੰਟਰਵਿਊ ਨਾ ਹੋਣ ਦਾ ਦਾਅਵਾ ਅਸਲ ਵਿੱਚ ਕਵਰ-ਅਪ ਦੀ ਪ੍ਰਕਿਰਿਆ ਸੀ, ਜਿਸ ਰਾਹੀਂ ਸੀਨੀਅਰ ਅਧਿਕਾਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੇ ਨਾਲ ਹੀ ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤੇ ਜੂਨੀਅਰ ਅਧਿਕਾਰੀਆਂ ਨੂੰ ਬਲੀ ਦਾ ਬੱਕਰਾ ਬਣਾ ਕੇ ਮਾਮਲੇ ਨੂੰ ਸ਼ਾਂਤ ਨਹੀਂ ਕੀਤਾ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਇੰਨੀ ਦਿਨ ਨਾਭਾ ਜੇਲ੍ਹ ਵਿੱਚ ਬੰਦ ਹਨ ਅਤੇ ਸੁੱਚਾ ਸਿੰਘ ਲੰਗਾਹ ਸਮੇਤ ਹੋਰ ਕਈ ਅਕਾਲੀ ਆਗੂ ਉਹਨਾਂ ਨਾਲ ਮੁਲਾਕਾਤ ਕਰਨ ਲਈ ਜੇਲ੍ਹ ਪਹੁੰਚੇ। ਇਸ ਦੌਰਾਨ ਪੁਲਿਸ ਵੱਲੋਂ ਉਹਨਾਂ ਨਾਲ ਮੁਲਾਕਾਤ ਤੋਂ ਰੋਕੇ ਜਾਣ ਤੇ ਅਕਾਲੀ ਆਗੂਆਂ ਵੱਲੋਂ ਮੁਲਾਜ਼ਮਾਂ ਨਾਲ ਤਿੱਖੀ ਬਹਿਸਬਾਜ਼ੀ ਵੀ ਹੋਈ। ਇਸ ਮੌਕੇ ਤੇ ਮੌਜੂਦ ਪੁਲਿਸ ਅਫਸਰ ਨੇ ਕਿਹਾ ਕਿ ਨਿਯਮਾਂ ਮੁਤਾਬਿਕ ਮਜੀਠੀਆ ਦੇ ਨਾਲ ਸਿਰਫ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਵਕੀਲ ਸਾਹਿਬਾਨ ਹੀ ਮੁਲਾਕਾਤ ਕਰ ਸਕਦੇ ਹਨ। ਇਸ 'ਤੇ ਅਕਾਲੀ ਆਗੂਆਂ ਨੇ ਕਿਹਾ ਕਿ ਉਹ ਵੀ ਇੱਕ ਪਰਿਵਾਰ ਵਾਂਗ ਹੀ ਹਨ। ਕਦੇ ਮੁਗਲਾਂ ਅਤੇ ਅੰਗਰੇਜ਼ਾਂ ਦੇ ਰਾਜ ਵੇਲੇ ਵੀ ਨਹੀਂ ਸੀ ਹੋਇਆ। ਹੁਣ ਤਾਂ ਦੇਸ਼ ਆਜ਼ਾਦ ਹੈ ਤੇ ਲੋਕਾਂ ਦੀ ਆਪਣੀ ਸਰਕਾਰ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁੱਚਾ ਸਿੰਘ ਲੰਗਾਹ ਨੇ ਦੱਸਿਆ ਕਿ ਪੰਜਾਬ ਦੀ ਮੌਜੂਦਾ ਸਰਕਾਰ ਹੁਣ ਧੱਕੇਸ਼ਾਹੀ ਤੇ ਉਤਰ ਆਈ ਹੈ। ਇਸ ਤਰ੍ਹਾਂ ਜੇਲ੍ਹ ਵਿੱਚ ਬੰਦ ਉਹਨਾਂ ਦੀ ਪਾਰਟੀ ਦੇ ਸੀਨੀਅਰ ਨੇਤਾ ਬਿਕਰਮ ਮਜੀਠੀਆ ਨਾਲ ਮੁਲਾਕਾਤ ਨੂੰ ਬੰਦ ਕਰਨਾ ਗਲਤ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੇ ਹੀ ਜੇਲ੍ਹ ਵਿੱਚ ਬੰਦ ਹਰ ਵਿਅਕਤੀ ਲਈ ਲੋਕਤੰਤਰੀ ਦੇਸ਼ 'ਚ ਮੁਲਾਕਾਤ ਲਈ ਨਿਯਮਾਂ ਨੂੰ ਬਦਲਿਆ ਜਾਵੇਗਾ। ਹਾਈਬ੍ਰਿਡ ਝੋਨੇ ਦੇ ਬੀਜਾਂ 'ਤੇ ਪਾਬੰਦੀ ਲਗਾਉਣ ਦੇ ਮਾਮਲੇ 'ਚ ਪੰਜਾਬ ਸਰਕਾਰ ਨੂੰ ਹਾਈ ਕੋਰਟ ਤੋਂ ਵੱਡਾ ਝਟਕਾ ਲੱਗਿਆ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਵੱਲੋਂ ਹਾਈਬ੍ਰਿਡ ਝੋਨੇ ਦੇ ਬੀਜਾਂ 'ਤੇ ਲਗਾਈ ਗਈ ਪਾਬੰਦੀ ਨੂੰ ਗੈਰ ਕਾਨੂੰਨੀ ਅਤੇ ਗੈਰ ਸੰਵਿਧਾਨਿਕ ਕਰਾਰ ਦਿੱਤਾ ਹੈ। ਹਾਈ ਕੋਰਟ ਨੇ ਕਿਹਾ ਕਿ ਸੂਬਾ ਸਰਕਾਰ ਉਹਨਾਂ ਬੀਜਾਂ 'ਤੇ ਪਾਬੰਦੀ ਨਹੀਂ ਲਗਾ ਸਕਦੀ ਜਿਨ੍ਹਾਂ ਨੂੰ ਕੇਂਦਰ ਸਰਕਾਰ ਪਹਿਲਾਂ ਹੀ ਨੋਟੀਫਾਈ ਕਰ ਚੁੱਕੀ ਹੈ। ਦਰਅਸਲ ਪੰਜਾਬ ਸਰਕਾਰ ਨੇ ਇਸ ਸਾਲ 7 ਅਪ੍ਰੈਲ ਨੂੰ ਇਹਨਾਂ ਹਾਈਬ੍ਰਿਡ ਬੀਜਾਂ ਦੀ ਵਿਕਰੀ 'ਤੇ ਪਾਬੰਦੀ ਲਗਾਈ ਸੀ, ਜਿਸ ਵਿਰੁੱਧ ਪੰਜਾਬ ਦੇ 20 ਬੀਜ ਡੀਲਰਾਂ ਅਤੇ ਪਰਚੂਨ ਵਿਕਰੇਤਾਵਾਂ ਨੇ ਇਸ ਨੂੰ ਹਾਈ ਕੋਰਟ 'ਚ ਚੁਣੌਤੀ ਦਿੱਤੀ ਸੀ। ਡੀਲਰਾਂ ਨੇ ਕਿਹਾ ਸੀ ਕਿ ਉਹਨਾਂ ਨੇ ਕਈ ਮਹੀਨੇ ਪਹਿਲਾਂ ਹੀ ਆਪਣੇ ਆਰਡਰ ਦਿੱਤੇ ਸਨ। ਹੁਣ ਸਰਕਾਰ ਵੱਲੋਂ ਆਖਰੀ ਸਮੇਂ 'ਤੇ ਇਹਨਾਂ ਹਾਈਬ੍ਰਿਡ ਬੀਜਾਂ 'ਤੇ ਪੂਸਾ 44 'ਤੇ ਪਾਬੰਦੀ ਪੂਰੀ ਤਰ੍ਹਾਂ ਗਲਤ ਹੈ। ਸਰਕਾਰ ਦੇ ਇਸ ਫੈਸਲੇ ਕਾਰਨ ਉਹਨਾਂ ਨੂੰ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ ਅਤੇ ਦੂਜਾ ਪੰਜਾਬ ਸਰਕਾਰ ਨੂੰ ਇਹਨਾਂ ਬੀਜਾਂ 'ਤੇ ਪਾਬੰਦੀ ਲਗਾਉਣ ਦਾ ਕੋਈ ਅਧਿਕਾਰ ਨਹੀਂ ਹੈ। ਇਹ ਅਧਿਕਾਰ ਕੇਂਦਰ ਸਰਕਾਰ ਕੋਲ ਹੈ। ਇਸ ਦੇ ਬਾਵਜੂਦ ਪੰਜਾਬ ਸਰਕਾਰ ਨੇ ਨਿਯਮਾਂ ਦੀ ਉਲੰਘਣਾ ਕੀਤੀ ਅਤੇ ਇਹਨਾਂ ਹਾਈਬ੍ਰਿਡ ਬੀਜਾਂ 'ਤੇ ਪਾਬੰਦੀ ਲਗਾਈ ਹੈ, ਜਿਸ ਮਗਰੋਂ ਹੁਣ ਹਾਈਬ੍ਰਿਡ ਝੋਨੇ ਦੇ ਬੀਜਾਂ 'ਤੇ ਪਾਬੰਦੀ ਲਗਾਉਣ ਦੇ ਮਾਮਲੇ 'ਚ ਪੰਜਾਬ ਸਰਕਾਰ ਨੂੰ ਹਾਈ ਕੋਰਟ ਤੋਂ ਝਟਕਾ ਲੱਗਿਆ ਹੈ ਅਤੇ ਹਾਈ ਕੋਰਟ ਨੇ ਝੋਨੇ ਦੇ ਬੀਜਾਂ 'ਤੇ ਲਗਾਈ ਗਈ ਪਾਬੰਦੀ ਨੂੰ ਗੈਰ ਕਾਨੂੰਨੀ ਅਤੇ ਗੈਰ ਸੰਵਿਧਾਨਿਕ ਕਰਾਰ ਦਿੱਤਾ ਹੈ। ਪੰਜਾਬ ਸਰਕਾਰ ਨੇ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦਿਆਂ ਇੱਕ ਵੱਡਾ ਕਦਮ ਚੁੱਕਿਆ ਹੈ ਅਤੇ ਸੂਬੇ ਦੇ ਸਾਰੇ ਸਰਕਾਰੀ, ਸਹਾਇਕ ਸਰਕਾਰੀ ਅਤੇ ਨਿੱਜੀ ਸਕੂਲਾਂ ਨੂੰ ਸਖਤ ਹੁਕਮ ਜਾਰੀ ਕੀਤੇ ਹਨ। ਸਿੱਖਿਆ ਵਿਭਾਗ ਵੱਲੋਂ ਜਾਰੀ ਹੁਕਮ ਅਨੁਸਾਰ ਹਰ ਸਕੂਲ ਨੂੰ 31 ਅਕਤੂਬਰ ਤੱਕ ਸੁਰੱਖਿਆ ਆਡਿਟ ਕਰਵਾਉਣਾ ਹੋਵੇਗਾ ਅਤੇ ਇਸ ਦੀ ਰਿਪੋਰਟ ਜਮ੍ਹਾਂ ਕਰਵਾਉਣੀ ਹੋਵੇਗੀ। ਇਸ ਦੇ ਨਾਲ ਹੀ ਡਿਪਟੀ ਐਜੂਕੇਸ਼ਨ ਅਫਸਰਾਂ ਨੂੰ ਹੁਕਮ ਦਿੱਤੇ ਗਏ ਹਨ ਕਿ ਉਹ ਖੁਦ ਫੀਲਡ 'ਚ ਜਾ ਕੇ ਅਜਿਹੇ ਸਕੂਲਾਂ ਦੀ ਜਾਂਚ ਕਰਨ ਅਤੇ ਇਹ ਪੱਕਾ ਕਰਨ ਕਿ ਕੋਈ ਵੀ ਸਕੂਲ ਜਾਂ ਬਿਲਡਿੰਗ ਅਜਿਹੀ ਤਾਂ ਨਹੀਂ ਜਿੱਥੇ ਬੱਚੇ ਸੁਰੱਖਿਅਤ ਇਮਾਰਤਾਂ ਵਿੱਚ ਪੜ੍ਹਾਈ ਕਰ ਰਹੇ ਹਨ। ਇਹ ਕਦਮ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਉਣ ਅਤੇ ਸਕੂਲਾਂ ਵਿੱਚ ਸੁਰੱਖਿਆ ਮਿਆਰਾਂ ਦਾ ਪਾਲਣ ਹੋਣ ਨੂੰ ਯਕੀਨੀ ਬਣਾਉਣ ਲਈ ਲਿਆ ਗਿਆ ਹੈ। ਪੰਜਾਬ ਵਿੱਚ ਮੁਫਤ ਕਣਕ ਲੈਣ ਵਾਲੇ ਰਾਸ਼ਨ ਕਾਰਡ ਧਾਰਕਾਂ ਲਈ ਬੁਰੀ ਖਬਰ ਸਾਹਮਣੇ ਆਈ ਹੈ। ਖੁਰਾਕ ਤੇ ਸਪਲਾਈ ਵਿਭਾਗ ਵੱਲੋਂ ਪ੍ਰਾਪਤ ਜਾਣਕਾਰੀ ਮੁਤਾਬਿਕ ਇਸ ਵੇਲੇ ਰਾਸ਼ਨ ਡਿਪੂ ਤੇ ਲਾਭਪਾਤਰੀ ਪਰਿਵਾਰਾਂ ਨੂੰ ਵੰਡੀ ਜਾ ਰਹੀ ਕਣਕ ਸਿਰਫ ਉਹਨਾਂ ਲੋਕਾਂ ਨੂੰ ਹੀ ਮਿਲ ਰਹੀ ਹੈ ਜਿਨ੍ਹਾਂ ਨੇ eKYC ਕਰਵਾਈ ਹੈ, ਕਿਉਂਕਿ ਈ ਪੋਸ਼ ਮਸ਼ੀਨ ਤੋਂ ਸਿਰਫ ਉਹਨਾਂ ਦੀ ਹੀ ਪਰਚੀ ਨਿਕਲ ਰਹੀ ਹੈ। ਦਰਅਸਲ ਕੇਂਦਰ ਦੀ ਮੋਦੀ ਸਰਕਾਰ ਨੇ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਨਾਲ ਜੁੜੇ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਮੁਫਤ ਕਣਕ 'ਚ ਲੰਬੇ ਸਮੇਂ ਤੋਂ ਚੱਲ ਰਹੇ ਘਪਲਿਆਂ ਨੂੰ ਰੋਕਣ ਲਈ ਸਖਤ ਰਵੱਈਆ ਅਪਣਾਇਆ ਹੋਇਆ ਹੈ, ਤਾਂ ਜੋ ਸਰਕਾਰੀ ਅਨਾਜ ਦੀ ਲਗਾਤਾਰ ਹੋ ਰਹੀ ਕਾਲਾਬਾਜ਼ਾਰੀ ਨੂੰ ਰੋਕਿਆ ਜਾ ਸਕੇ। ਸਰਕਾਰ ਨੇ ਇਸ ਯੋਜਨਾ ਨਾਲ ਜੁੜੇ ਹਰ ਮੈਂਬਰ ਨੂੰ ਹੁਕਮ ਦਿੱਤਾ ਹੈ ਕਿ ਰਾਸ਼ਨ ਕਾਰਡ ਧਾਰਕ ਆਪਣੇ ਇਲਾਕੇ ਦੇ ਨਜ਼ਦੀਕੀ ਰਾਸ਼ਨ ਡਿਪੂ 'ਚ ਜਾ ਕੇ ਆਪਣਾ eKYC ਮੁਫਤ ਕਰਵਾ ਲੈਣ, ਨਹੀਂ ਤਾਂ ਉਹਨਾਂ ਨੂੰ ਰਾਸ਼ਨ ਡਿਪੂਆਂ ਤੋਂ ਮਿਲਣ ਵਾਲੀ ਮੁਫਤ ਕਣਕ ਨਹੀਂ ਮਿਲੇਗੀ। ਸਾਬਕਾ ਸਿਹਤ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਵਿਜੇ ਸਿੰਗਲਾ ਦੇ ਭ੍ਰਿਸ਼ਟਾਚਾਰ ਕੇਸ ਦੀਆਂ ਪਰਤਾਂ ਮੁੜ ਖੁੱਲ੍ਹਣਗੀਆਂ, ਕਿਉਂਕਿ ਮੋਹਾਲੀ 'ਚ ਦਰਜ ਇੱਕ ਹੋਰ ਪਰਚੇ 'ਚ ਵਿਜੇ ਸਿੰਗਲਾ ਕੇਸ ਦਾ ਜ਼ਿਕਰ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਵਿਜੇ ਸਿੰਗਲਾ ਦੀ ਕਥਿਤ ਆਡੀਓ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੂਤਰਾਂ ਅਨੁਸਾਰ FSL ਦੇ ਸਾਬਕਾ ਡਾਇਰੈਕਟਰ ਅਸ਼ਵਨੀ ਕਾਲੀਆ ਸਬੂਤਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਸੂਤਰਾਂ ਅਨੁਸਾਰ FSL ਦੇ ਸਾਬਕਾ ਡਾਇਰੈਕਟਰ ਅਸ਼ਵਨੀ ਕਾਲੀਆ ਨੇ ਆਡੀਓ ਬ੍ਰਾਂਚ ਦੀ ਮਹਿਲਾ ਅਫਸਰ ਤੋਂ ਅਧਿਕਾਰਿਤ ਮੋਹਰ ਮੰਗੀ ਸੀ ਅਤੇ ਮੋਹਰ ਨਾ ਦੇਣ ਤੇ ਅਸ਼ਵਨੀ ਕਾਲੀਆ ਨੇ ਉਕਤ ਮਹਿਲਾ ਅਫਸਰ ਨੂੰ ਜਾਤੀ ਸੂਚਕ ਸ਼ਬਦ ਬੋਲੇ। ਸੂਤਰਾਂ ਮੁਤਾਬਿਕ ਇਸੇ ਮਹਿਲਾ ਅਧਿਕਾਰੀ ਨੇ ਹੀ ਵਿਜੇ ਸਿੰਗਲਾ ਆਡੀਓ ਦੇ ਮੈਚ ਹੋਣ ਦੀ ਰਿਪੋਰਟ ਭੇਜੀ ਸੀ। ਸੂਤਰਾਂ ਅਨੁਸਾਰ FSL ਦੇ ਸਾਬਕਾ ਡਾਇਰੈਕਟਰ ਅਸ਼ਵਨੀ ਕਾਲੀਆ ਨੇ ਅਸਲੀ ਰਿਪੋਰਟ ਬਦਲੀ ਸੀ। ਹੁਣ ਇਸ ਮਾਮਲੇ ਦੀ ਜਾਂਚ ਪੁਲਿਸ ਕਰੇਗੀ। ਅਸ਼ਵਨੀ ਕਾਲੀਆ ਤੇ SC/ST act ਲੱਗਿਆ ਹੈ ਤੇ ਪੁਲਿਸ ਜਲਦੀ ਹੀ ਗ੍ਰਿਫਤਾਰੀ ਕਰ ਸਕਦੀ ਹੈ, ਜਿਸ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ। ਭ੍ਰਿਸ਼ਟਾਚਾਰ ਮਾਮਲੇ 'ਚ ਸਾਬਕਾ ਮੰਤਰੀ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਮਿਲ ਚੁੱਕੀ ਹੈ। ਬੀਤੇ ਦਿਨੀ ਪੰਜਾਬ ਦਾ ਮੌਸਮ ਇੱਕਦਮ ਬਦਲ ਗਿਆ ਸੀ। ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਸ਼ੁਰੂ ਹੋ ਗਿਆ ਸੀ ਅਤੇ ਚੰਡੀਗੜ੍ਹ ਅਤੇ ਨਾਲ ਲੱਗਦੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਭਾਰੀ ਬਾਰਿਸ਼ ਹੋਈ ਸੀ ਅਤੇ ਅੱਜ ਵੀ ਮੌਸਮ ਵਿਭਾਗ ਵੱਲੋਂ ਤੇਜ਼ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਹੈ। ਮੌਸਮ ਵਿਭਾਗ ਅਨੁਸਾਰ ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਪਠਾਨਕੋਟ ਜ਼ਿਲ੍ਹਿਆਂ ਵਿੱਚ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਅਤੇ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਅਨੁਸਾਰ ਅੱਜ ਅਤੇ ਕੱਲ੍ਹ ਪਠਾਨਕੋਟ ਅਤੇ ਹੁਸ਼ਿਆਰਪੁਰ ਜ਼ਿਲ੍ਹਿਆਂ ਵਿੱਚ ਮੀਂਹ ਜਾਰੀ ਰਹਿਣ ਦੀ ਉਮੀਦ ਹੈ, ਜਦੋਂ ਕਿ ਕੁਝ ਹੋਰ ਜ਼ਿਲ੍ਹਿਆਂ ਵਿੱਚ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ। ਮੌਸਮ ਵਿਭਾਗ ਨੇ ਇਹ ਵੀ ਕਿਹਾ ਕਿ 22 ਅਗਸਤ ਨੂੰ ਪਠਾਨਕੋਟ ਅਤੇ ਹੁਸ਼ਿਆਰਪੁਰ ਵਿੱਚ ਵੀ ਭਾਰੀ ਮੀਂਹ ਪੈ ਸਕਦਾ ਹੈ। ਪੰਜਾਬ ਦੇ 7 ਜ਼ਿਲ੍ਹੇ ਹੜ੍ਹਾਂ ਦਾ ਸਾਹਮਣਾ ਕਰ ਰਹੇ ਹਨ। ਪੰਜਾਬ ਵਿੱਚ ਬਣੇ ਅਜਿਹੇ ਹਾਲਾਤਾਂ ਕਰਕੇ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਕਿ ਅਗਲੀਆਂ ਚੋਣਾਂ ਦੀ ਤਿਆਰੀ 'ਤੇ ਧਿਆਨ ਦੇਣ ਦੀ ਬਜਾਏ ਆਮ ਆਦਮੀ ਪਾਰਟੀ ਨੂੰ ਪਹਿਲਾਂ ਬਤੌਰ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਪੰਜਾਬ ਨੂੰ ਹੜ੍ਹਾਂ ਦੀ ਤਬਾਹੀ ਤੋਂ ਬਚਾਉਣ ਵੱਲ ਧਿਆਨ ਦੇਣਾ ਚਾਹੀਦਾ ਹੈ। ਮੁੱਖ ਮੰਤਰੀ Bhagwant Mann ਸਟੇਜਾਂ ਤੋਂ ਹੇਠਾਂ ਉਤਰ ਕੇ ਖੁਦ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾਣ ਤੇ ਜਿਨ੍ਹਾਂ ਪਿੰਡਾਂ ਦਾ ਹੜ੍ਹਾਂ ਨਾਲ ਉਜਾੜਾ ਸਰਕਾਰ ਦੀ ਨਲਾਇਕੀ ਕਰਕੇ ਹੋ ਰਿਹਾ ਹੈ, ਉਹਨਾਂ ਨੂੰ ਤੁਰੰਤ ਐਮਰਜੈਂਸੀ ਫੰਡ ਜਾਰੀ ਕਰਨ। ਲੋਕ ਸਭਾ 'ਚ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਨੇ ਪੰਜਾਬ ਦੇ ਸਿੱਖ ਭਾਈਚਾਰੇ ਲਈ ਬਹੁਤ ਹੀ ਮਹੱਤਵਪੂਰਨ ਮੁੱਦਾ ਉਠਾਉਂਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਬਾਰੇ ਕੇਂਦਰ ਸਰਕਾਰ ਤੋਂ ਸਪਸ਼ਟੀਕਰਨ ਮੰਗਿਆ ਹੈ। ਉਹਨਾਂ ਨੇ ਗ੍ਰਹਿ ਮੰਤਰੀ ਨੂੰ ਪੁੱਛਿਆ ਹੈ ਕਿ ਕੀ ਸਰਕਾਰ ਨੇ ਐਸਜੀਪੀਸੀ ਚੋਣਾਂ ਲਈ ਕੋਈ ਸਮਾਂ ਸਾਰਣੀ ਨਿਰਧਾਰਿਤ ਕੀਤੀ ਹੈ ਅਤੇ ਜੇ ਹਾਂ ਤਾਂ ਉਸ ਦੀਆਂ ਵਿਸਥਾਰ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਣ। ਰੰਧਾਵਾ ਨੇ ਲੋਕ ਸਭਾ 'ਚ ਸਵਾਲ ਰੱਖਦੇ ਹੋਏ ਕਿਹਾ ਕਿ ਸਿੱਖ ਭਾਈਚਾਰੇ ਦੇ ਧਾਰਮਿਕ ਅਧਿਕਾਰਾਂ ਦੀ ਰੱਖਿਆ ਕਰਨੀ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਐਸਜੀਪੀਸੀ ਦੀਆਂ ਚੋਣਾਂ ਦਾ ਸਮੇਂ-ਸਮੇਂ 'ਤੇ ਹੋਣਾ ਲੋਕਤਾਂਤਰਿਕ ਪ੍ਰਕਿਰਿਆ ਦੀ ਬੁਨਿਆਦ ਹੈ। ਉਹਨਾਂ ਨੇ ਯਾਦ ਦਿਵਾਇਆ ਹੈ ਕਿ ਆਖਰੀ ਵਾਰ ਐਸਜੀਪੀਸੀ ਚੋਣਾਂ 2011 ਵਿੱਚ ਹੋਈਆਂ ਸਨ ਅਤੇ ਇਸ ਤੋਂ ਬਾਅਦ 14 ਸਾਲ ਬੀਤ ਜਾਣ ਦੇ ਬਾਵਜੂਦ ਅਜੇ ਤੱਕ ਚੋਣਾਂ ਨਹੀਂ ਕਰਵਾਈਆਂ ਗਈਆਂ। ਇਹ ਸਿੱਖ ਭਾਈਚਾਰੇ ਦੇ ਹੱਕਾਂ ਨਾਲ ਨਾਇਨਸਾਫ਼ੀ ਹੈ।
ਪ੍ਰਤਾਪ ਬਾਜਵੇ ਨੇ ਮੇਰਾ ਖਿਆਲ ਈਸਰੂ ਦੇ ਵਿੱਚ ਉਦੋਂ ਉਹਨਾਂ ਨੇ ਇੱਕ ਕਾਂਗਰਸ ਦੀ ਰੈਲੀ ਨੂੰ ਸੰਬੋਧਨ ਕਰਦਿਆਂ ਸਾਡੇ ਐਮਐਲਏ ਉਹਨਾਂ ਨੇ ਕਿਹਾ ਕਿ Bhagwant Mann ਦੇ ਜਿਹੜੇ 92 94 ਜਮੂਰੇ ਆ, ਮੈਂ ਸੁਣਿਆ ਉਹ, ਤੇ ਸਾਡੇ ਐਮਐਲਏ ਨੂੰ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈ। ਪਹਿਲਾਂ ਤੇ ਮੈਂ ਉਹਨਾਂ ਦੇ ਇਹ ਸ਼ਬਦਾਂ ਦੀ, ਕਿਉਂਕਿ ਉਹ ਗਿੱਝੇ ਆ ਹਰ ਵਾਰ, ਉਹਨਾਂ ਨੂੰ ਇਦਾਂ ਦੇ ਬੇਤੁਕੀਆਂ ਗੱਲਾਂ ਕਰਨੀਆਂ ਬਹੁਤ ਆਉਂਦੀਆਂ। ਪਹਿਲਾਂ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਚੁਣੇ ਹੋਏ ਐਮਐਲਏ ਨੂੰ ਜਮੂਰੇ ਕਿਹਾ ਹੈ, ਇਹ ਸਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਜਿਹੜਾ ਸਾਨੂੰ ਹੱਕ ਦਿੱਤਾ ਵੋਟ ਪਾਉਣ ਦਾ ਤੇ ਇਲੈਕਸ਼ਨ ਲੜਨ ਦਾ, ਉਹਦੇ ਹੱਕ ਦੇ ਤਹਿਤ ਹੀ ਅਸੀਂ ਜਿਹੜੇ ਆਮ ਕਿਸਾਨਾਂ ਦੇ ਪੁੱਤਰ ਆ, ਅਸੀਂ ਜਿਹੜੇ ਆਮ ਗਰੀਬ ਦਲਿਤ ਪਰਿਵਾਰਾਂ ਦੇ ਪੁੱਤਰ ਆ, ਜਿਹੜੇ ਸਾਡੇ ਬਹੁਤ ਸਾਰੇ ਐਮਐਲਏ ਜਿਹੜੇ ਦਲਿਤ ਪਰਿਵਾਰਾਂ ਚੋਂ ਆ, ਅਸੀਂ ਜਿਹੜੇ ਲੋਕ ਚੁਣ ਕੇ ਆਏ ਆ, ਮੈਂ ਪ੍ਰਤਾਪ ਬਾਜਵੇ ਨੂੰ ਕਹਿਣਾ ਚਾਹੁੰਦਾ ਕਿ ਤੇਰੇ ਸਾਬਕਾ ਮੁੱਖ ਮੰਤਰੀ ਚੰਨੀ ਸਮੇਤ, ਤੇਰੇ ਸਿੱਧੂ ਸਮੇਤ ਕਾਂਗਰਸ ਦੀਆਂ ਵੱਡੀਆਂ ਵੱਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਤੋਪਾਂ ਆਪਣੇ ਆਪ ਨੂੰ ਸਮਝਦੇ ਸੀਗੇ, ਇਹ ਜਿਨ੍ਹਾਂ ਨੂੰ ਤੂੰ ਜਮੂਰੇ ਕਹਿੰਦਾ, ਤੈਨੂੰ ਮਤਲਬ ਸ਼ਰਮ ਆਉਣੀ ਚਾਹੀਦੀ ਹੈ ਕਿ ਇਹਨਾਂ ਬੰਦਿਆਂ ਨੇ ਬਹੁਤ ਲੱਕ ਤੋੜਵੀਂ ਹਾਰ ਦੇ ਕੇ ਆਏ ਆ। ਸੋ ਮੈਂ ਤਾਂ ਕਿਹਾ ਸੀਗਾ ਕਿ ਸੀਐਮ ਸਾਹਿਬ ਨੂੰ ਚਾਹੀਦਾ ਕਿ ਇਹਦੇ ਖਿਲਾਫ ਕਾਰਵਾਈ ਕਰੇ ਔਰ ਬਾਜਵਾ ਜਿਹੜਾ ਜਿੱਦਾਂ ਦੇ ਉਹ ਆਪ ਬਿਆਨ ਦਿੰਦਾ, ਇਦਾਂ ਹੀ ਕਦੀ ਕਦੀ ਉਹਦਾ ਜਿਹੜਾ ਕੌਮੀ ਲੀਡਰ ਹੈ ਰਾਹੁਲ ਗਾਂਧੀ, ਉਹ ਵੀ ਬੇਤੁਕੀਆਂ ਕਈ ਉਹਨਾਂ ਗੱਲਾਂ ਜਿਹੜੀਆਂ ਉਹ ਸੰਵਿਧਾਨ ਦੇ ਪ੍ਰਤੀ ਕਰਦਾ। ਸੋ ਇਹਨਾਂ ਦੀ ਇੱਕ ਆਦਤ ਹੈ। ਪਰ ਸਰ ਅਸੀਂ ਜੋ ਵੀ ਹੈ, ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ। ਪ੍ਰਤਾਪ ਬਾਜਵਾ ਕਦੀ ਕੁਛ ਕਹਿ ਦਿੰਦਾ, ਇਹ ਸਮੱਗਰੀ ਪਤਾ ਨਹੀਂ ਕਿੱਥੋਂ ਆਈ ਹੈ ਜੀ, ਇਹ ਪਤਾ ਨਹੀਂ ਕੌਣ ਆ ਗਏ ਜੀ, ਉਹਨੂੰ ਬੰਦੇ ਨਹੀਂ ਦੇਖਦੇ। ਪਰ ਮੈਂ ਉਹਨੂੰ ਕਹਿਣਾ ਚਾਹੁੰਦਾ, 27 ਬਿਲਕੁਲ ਆਈ ਖੜੀ ਹੈ। ਇਹਨਾਂ ਹੀ ਬੰਦਿਆਂ ਨੇ ਪਹਿਲਾਂ ਬੜੇ ਬੜੇ ਤੇਰੇ ਜਿਹੜੇ ਕਾਂਗਰਸੀ ਸੀਗੇ ਉਹਨਾਂ ਨੂੰ ਜਿਹੜਾ ਲੱਕ ਤੋੜਵੀਂ ਹਾਰ ਦਿੱਤੀ, ਤੇ ਇਹੀ ਬੰਦੇ ਦੁਬਾਰਾ ਫੇਰ 27 ਦੇ ਵਿੱਚ ਤੂੰ ਯਾਰ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਜਿਨ੍ਹਾਂ ਦੇ ਹੱਕ ਦਿੱਤਾ, ਉਹਨਾਂ ਨੂੰ ਕਿੱਦਾਂ ਦੇ ਸ਼ਬਦ ਬੋਲਦਾ, ਕਾਂਗਰਸ ਪਾਰਟੀ ਨੂੰ ਸੋਚਣਾ ਚਾਹੀਦਾ। ਕਾਂਗਰਸ ਪਾਰਟੀ ਸੋਚੇ ਕਿ ਉਹਨਾਂ ਦਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਕਿੰਨੀ ਵਾਰ ਉਹਨੇ ਬੇਤੁਕੀਆਂ ਗੱਲਾਂ ਕੀਤੀਆਂ। ਕਦੀ ਉਹ 32 ਬੰਬਾਂ ਦੀ ਗੱਲ ਕਰ ਦਿੰਦਾ, ਕਦੀ ਕਹਿੰਦਾ ਜੀ 32 ਐਮਐਲਏ ਮੇਰੇ ਸੰਪਰਕ ਦੇ ਵਿੱਚ ਹੈ, ਕਦੀ ਕਹਿੰਦਾ ਜੀ ਇਹ ਮਟੀਰੀਅਲ ਪਤਾ ਨਹੀਂ ਕਿੱਥੋਂ ਆ ਗਿਆ। ਮੈਂ ਤਾਂ ਕਾਂਗਰਸ ਦੇ ਲੀਡਰਾਂ ਨੂੰ ਕਹੂੰਗਾ ਭਈ ਇਹਦੀ ਜ਼ਬਾਨ ਨੂੰ ਥੋੜਾ ਜਿਹਾ ਉਹ ਲਗਾਮ ਲਗਾਓ। ਇਹਦਾ ਮਤਲਬ ਇਹ ਨਹੀਂ ਹੈ ਕਿ ਤੂੰ ਜੋ ਮਰਜ਼ੀ ਬੋਲੀ ਜਾਵੇਂ ਤੇ ਅਸੀਂ ਜੋ ਮਰਜ਼ੀ ਸੁਣੀ ਜਾਵਾਂਗੇ। ਅਸੀਂ ਉਹ ਭਾਸ਼ਾ ਨਹੀਂ ਬੋਲਣੀ ਚਾਹੁੰਦੇ। ਸਾਨੂੰ ਸਾਡੇ ਮਾਂ ਪਿਓ ਨੇ ਅਕਲ ਦਿੱਤੀ ਹੈ। ਜੇ ਉਹਦੇ ਮਾਂ ਪਿਓ ਨੇ ਉਹਨੂੰ ਨਹੀਂ ਅਕਲ ਦਿੱਤੀ, ਉਹਨੂੰ ਤਮੀਜ਼ ਨਹੀਂ ਹੈ ਕਿ ਲੋਕਾਂ ਦੇ ਚੁਣੇ ਨੁਮਾਇੰਦਿਆਂ ਨੂੰ ਕੀ ਆਖੀਦਾ। ਅਸੀਂ ਲੋਕਾਂ ਦੇ ਚੁਣੇ ਆ, ਵੋਟਾਂ ਲੈ ਕੇ ਆਏ ਸਰ। ਅਸੀਂ ਕੋਈ ਉਹ ਨਾਮਜ਼ਦ ਹੋਏ ਨਹੀਂ ਐਮਐਲਏ। ਅਸੀਂ ਵੋਟਾਂ ਦੇ ਨਾਲ ਇੱਕ ਵੱਡੀ ਲੜਾਈ ਲੜ ਕੇ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ, ਸੁਖਬੀਰ ਬਾਦਲ ਤੋਂ ਲੈ ਕੇ, ਚੰਨੀ ਤੋਂ ਲੈ ਕੇ, ਸਿੱਧੂ ਤੋਂ ਲੈ ਕੇ ਬੜੇ ਬੜੇ ਵੱਡੇ ਲੀਡਰਾਂ ਨੂੰ ਹਰਾ ਕੇ ਆਏ ਹਾਂ। ਇਸ ਕਰਕੇ ਚੁਣੇ ਹੋਏ ਐਮਐਲਏ ਨੂੰ ਕਿੱਦਾਂ ਸੰਬੋਧਨ ਕਰਨਾ ਚਾਹੀਦਾ। ਪ੍ਰਤਾਪ ਬਾਜਵਾ ਜੀ, ਥੋੜੀ ਬਹੁਤੀ ਅਕਲ ਸਿੱਖੋ। ਤੁਸੀਂ ਗੱਲਾਂ ਕਰਨ ਲੱਗੇ ਬਹੁਤ ਕਰਦੇ ਹੋ, ਐਂ ਲੱਗਦੇ ਹੋ ਜਿੱਦਾਂ ਬੜੇ ਪੜ੍ਹੇ ਲਿਖੇ ਹੋ, ਪਰ ਜਦੋਂ ਆਪਣੇ ਮੂੰਹ ਚੋਂ ਸ਼ਬਦ ਕੱਢਦੇ ਹੋ ਉਹ ਇੰਨੇ ਭੈੜੇ ਤੇ ਨਿਆਣਿਆਂ ਵਰਗੇ ਸ਼ਬਦ ਕੱਢਦੇ ਹੋ। ਸਾਨੂੰ ਜਿੱਦਾਂ ਤੁਸੀਂ ਇਹ ਕਹਿੰਦੇ ਅਸੀਂ ਨਹੀਂ ਏਦਾਂ ਦੇ ਸ਼ਬਦ ਵਰਤ ਸਕਦੇ, ਅਸੀਂ ਨਹੀਂ ਇਹ ਗੱਲ ਕਹਿ ਸਕਦੇ, ਪਰ ਤੁਸੀਂ ਕਹਿੰਦੇ ਮੇਰਾ ਤਜਰਬਾ ਬਹੁਤ ਹੈ ਜੀ, ਮੈਂ ਤੇ ਜੀ ਇੰਨੀ ਵਾਰ ਐਮਐਲਏ ਰਿਹਾ ਜੀ, ਮੈਂ ਲੋਕ ਸਭਾ 'ਚ ਰਿਹਾ, ਰਾਜ ਸਭਾ 'ਚ ਰਿਹਾ। ਸੋ ਮੈਂ ਬਾਜਵੇ ਦੇ ਇਸ ਬਿਆਨ ਦੀ ਜਿਹੜੀ ਨਿੰਦਾ ਕਰਦਾ, ਉਹਨੂੰ ਮਾਫੀ ਮੰਗਣੀ ਚਾਹੀਦੀ ਆ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਦੇ ਖਿਲਾਫ ਕਾਰਵਾਈ ਕਰੋ ਜਿਹੜਾ ਉਹਨੇ ਸਾਨੂੰ ਜਮੂਰੇ ਕਿਹਾ, ਕਿਉਂਕਿ ਜਮੂਰੇ ਕਹਿਣਾ ਇੱਕ ਚੁਣੇ ਹੋਏ ਐਮਐਲਏ ਨੂੰ, ਲੋਕਾਂ ਦੇ ਨੁਮਾਇੰਦਿਆਂ ਨੂੰ, ਕੱਲਾ ਸਾਨੂੰ ਨਹੀਂ, ਜਿਨ੍ਹਾਂ ਨੇ ਚੁਣਿਆ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਉਹਨਾਂ ਦੀ ਵੀ ਜਿਹੜੀ ਉਹਨੇ ਮਤਲਬ ਜਿਹੜੀ ਉਹ ਇਨਸਲਟ ਕੀਤੀ ਹੈ, ਕਿਉਂਕਿ ਅਸੀਂ ਚੁਣ ਕੇ ਆਏ, ਅਸੀਂ ਉੱਦਾਂ ਨਹੀਂ ਆਏ। ਉਹ ਪੰਜਾਬ ਦੇ ਲੋਕਾਂ ਦੀ ਇਨਸਲਟ ਕਰ ਰਿਹਾ ਪ੍ਰਤਾਪ ਬਾਜਵਾ। ਤੁਹਾਨੂੰ ਪਤਾ ਲੱਗ ਜੂ, ਹੁਣੇ ਪਤਾ ਲੱਗ ਜੂ ਉਹਨੂੰ। ਉਹ ਕੀ ਕਹਿੰਦਾ ਕੀ ਆ, ਕਹਿੰਦਾ ਜੀ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਇੱਕ ਹੋਰ ਪ੍ਰਤਾਪ ਆ ਰਿਹਾ। ਉਹ ਪਹਿਲਾਂ ਪ੍ਰਤਾਪ ਸਿੰਘ ਕੈਰੋਂ ਦੇ ਪੈਰਾਂ ਵਰਗਾ ਬਣ ਕੇ ਦਿਖਾ, ਜਿੰਨੇ ਤੂੰ ਗਲਤ ਕੰਮ ਕੀਤੇ ਆ। ਨਹੀਂ ਬੋਲਣਾ ਹਟੇਗਾ ਤੇ ਫਿਰ ਸਰ ਅਸੀਂ ਵੀ ਬੋਲਣਾ ਸ਼ੁਰੂ ਕਰਾਂਗੇ। ਅਸੀਂ ਆਪਣੇ ਆਪ ਨੂੰ ਜਮੂਰੇ ਨਹੀਂ ਖਵਾਉਣਾ, ਅਸੀਂ ਬੋਲਾਂਗੇ, ਹਰ ਗੱਲ ਦਾ ਜਵਾਬ ਦਿਆਂਗੇ। ਇਹ ਬਸ ਮੈਂ ਤੁਹਾਨੂੰ ਕਹਿਣਾ ਚਾਹੁੰਦਾ।
ਅੱਜ ਸਾਨੂੰ ਆਪਣੇ ਲੀਡਰ ਦੀ ਮੁਲਾਕਾਤ ਕਰਨ ਤੋਂ ਰੋਕਿਆ ਜਾ ਰਿਹਾ ਵਾ ਤੇ ਮਹਿਸੂਸ ਹੋਇਆ ਕਿ ਜਿਵੇਂ ਅਸੀਂ ਆਜ਼ਾਦ ਦੇਸ਼ ਵਿੱਚ ਨਹੀਂ ਰਹਿੰਦੇ। ਮੈਂ ਸਮਝਦਾ ਵਾਂ ਕਿ ਇਹ ਇੱਕ ਬਹੁਤ ਵੱਡਾ ਧੱਕਾ ਵਾ ਤੇ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਕਦੇ ਕਿਸੇ ਦੀ ਆ ਗਈ, ਕਦੇ ਕਿਸੇ ਦੀ ਆ ਗਈ। ਸਾਡੀ ਵੀ ਸਰਕਾਰ ਬਣੀ ਸੀ, ਕਾਂਗਰਸ ਦੀ ਵੀ ਬਣੀ ਸੀ, ਅੱਜ ਆਮ ਪਾਰਟੀ ਦੀ ਏ, ਕੱਲ ਪਤਾ ਨਹੀਂ ਕਿਹਦੀ ਹੋਣੀ ਏ।
ਤੇ ਇਹੋ ਜਿਹੇ ਕਾਨੂੰਨ ਜਿਹੜੇ ਆ ਬਦਲ ਦੇਣੇ ਚਾਹੀਦੇ ਨੇ। ਜੇ ਕਿਸੇ ਵਿਅਕਤੀ ਦਾ ਚੰਗਾ ਅਸਰ ਰਸੂਖ ਆ, ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸੰਬੰਧ ਰੱਖਦਾ ਹੋਵੇ, ਜੇ ਕੋਈ ਉਹਦੀ ਮੁਲਾਕਾਤ ਕਰਨ ਆਉਂਦੇ ਨੇ ਤੇ ਭਾਵੇਂ ਹਫ਼ਤੇ ਦੇ ਵਿੱਚ ਇੱਕ ਦਿਨ ਰੱਖ ਲੈਣ ਤੇ ਉਹਦੀ ਖੁੱਲ੍ਹੀ ਮੁਲਾਕਾਤ ਜਿਹੜੀ ਹੈ ਕਰਵਾ ਦੇਣੀ ਚਾਹੀਦੀ ਹੈ, ਤਾਂ ਕਿ ਜੇਲ੍ਹ ਵਿੱਚ ਬੈਠਾ ਬੰਦਾ ਵੀ ਮਹਿਸੂਸ ਕਰੇ ਕਿ ਮੈਂ ਇੱਕ ਆਜ਼ਾਦ ਦੇਸ਼ ਦੇ ਵਿੱਚ ਰਹਿ ਰਿਹਾ ਵਾਂ ਤੇ ਆਜ਼ਾਦੀ ਦਾ ਨਿੱਘ ਮਾਣ ਰਿਹਾ ਵਾਂ। ਤੇ ਅੱਜ ਮੈਂ ਸਮਝਣਾ ਕਿ ਇੱਕ ਗੁਲਾਮੀ ਨਾਲੋਂ ਵੀ ਭਰਾਂਦ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਰਹੇ ਹਾਂ ਅਸੀਂ ਇੱਥੇ ਰਹਿ ਕੇ।
ਲੰਗਾਹ ਸਾਹਿਬ, ਤੁਸੀਂ ਮਜਬੂਰ ਹੋ।
ਤੁਸੀਂ ਜੇਲ੍ਹ ਸੁਪਰਡੈਂਟ ਨੂੰ ਕਿਹਾ ਗਾ ਵੀ ਤੁਸੀਂ ਜਦੋਂ ਸਾਡੀ ਸਰਕਾਰ ਆਊਗੀ ਵੀ ਅਸੀਂ ਰੂਲ ਰੈਗੂਲੇਸ਼ਨ ਇਹ ਬਦਲਾਂਗੇ।
ਬਦਲ ਦਿਆਂਗੇ। ਲੋਕਾਂ ਨੂੰ, ਲੋਕਾਂ ਵਾਸਤੇ ਲੋਕਾਂ ਦੇ ਨੁਮਾਇੰਦੇ ਬਣ ਕੇ ਆਉਣਾ ਤੇ ਜਿਹੜੇ ਲੋਕ ਚਾਹੁਣਗੇ ਉਹੋ ਜਿਹੇ ਕਾਨੂੰਨ ਬਣਾਵਾਂਗੇ ਜਿਹੜੇ ਲੋਕਾਂ ਨੂੰ ਚੰਗੇ ਲੱਗਦੇ ਹੋਣ, ਲੋਕਾਂ ਨੂੰ ਸਹੂਲਤ ਚੰਗੀ ਮਿਲਦੀ ਹੋਵੇ, ਕਿਉਂਕਿ ਅਸੀਂ ਲੋਕਾਂ ਦੇ ਨੌਕਰ ਹੁੰਨੇ ਆ, ਨਾ ਕਿ ਲੋਕਾਂ ਦੇ ਕੋਈ ਹੁਕਮਰਾਨ ਹੁੰਦੇ ਆ। ਜਦੋਂ ਸਰਕਾਰਾਂ ਬਣਦੀਆਂ ਨੇ, ਸਰਕਾਰ ਵਿੱਚ ਬੜੀ ਪਾਵਰ ਹੁੰਦੀ ਹੈ, ਭਾਵੇਂ ਲੋਕਾਂ ਦੇ ਜ਼ਖਮਾਂ ਤੇ ਮਲਮ ਲਾ ਦੇਵੇ ਤੇ ਭਾਵੇਂ ਡੂੰਘੇ ਜ਼ਖਮ ਕਰ ਦੇਵੇ।
ਤੁਸੀਂ ਲੰਗਾਹ ਸਾਹਿਬ ਆਪਣਾ ਸੁਪਰਡੈਂਟ ਸਾਹਿਬ ਨੂੰ ਕਿਹਾ ਵੀ ਤੁਸੀਂ ਮਜਬੂਰ ਹੋ, ਕੀ ਸਮਝਦੇ ਹੋ ਮਜਬੂਰੀ ਪਿੱਛੇ ਕੀ ਗੱਲ ਹੋ ਸਕਦੀ ਹੈ?
ਮਜਬੂਰੀ ਪਿੱਛੇ ਸਰਕਾਰਾਂ ਹੀ ਹੁੰਦੀਆਂ ਨੇ, ਹੋਰ ਕੀ ਮਜਬੂਰੀ ਹੋ ਸਕਦੀ ਹੈ? ਅਸੀਂ ਸੁਪਰਡੈਂਟ ਦਾ ਧੰਨਵਾਦ ਕਰਨੇ ਆ ਜਿਹੜੇ ਬਾਹਰ ਆ ਕੇ ਤੇ ਸਾਡੀ ਜਿਹੜੀ ਆਵਾਜ਼ ਜਿਹੜੀ ਹੈ ਉਹ ਲੈ ਕੇ ਗਏ ਨੇ। ਤੇ ਮੈਂ ਸਮਝਦਾ ਕਿ ਜਦੋਂ ਇਹਨਾਂ ਦੀ ਉੱਪਰਲੇ ਅਫਸਰਾਂ ਨਾਲ ਕੋਈ ਮੀਟਿੰਗ ਹੋਵੇਗੀ ਤੇ ਜੇ ਕੋਈ ਜ਼ਮੀਰ ਵਾਲਾ ਅਫਸਰ ਹੋਏ ਤੇ ਇਹ ਗੱਲ ਜ਼ਰੂਰ ਉਹਨਾਂ ਦੇ ਵਿੱਚ ਹਾਈ ਕਮਾਂਡ ਆਪਣੀ ਕਰੂਗਾ।
ਤੁਸੀਂ ਸਾਰੇ ਕੇਸ ਨੂੰ ਕਿਸ ਤਰ੍ਹਾਂ ਵਾਚ ਕਰਦੇ ਹੋ ਜੋ ਬਿਕਰਮ ਮਜੀਠੀਆ ਵਾਲਾ ਕੇਸ, ਕਿਵੇਂ ਦੇਖਦੇ ਹੋ?
ਬਿਕਰਮ ਮਜੀਠੀਆ ਜਿਹੜਾ ਵਾ, ਇਹ ਇੱਕ ਨਿਰੀ ਧੱਕੇਸ਼ਾਹੀ ਹੈ। ਪਹਿਲਾਂ ਉਹਨਾਂ ਤੇ ਆਪਣੇ ਆ ਡਰੱਗ ਦਾ ਜਿਹੜਾ ਕੇਸ ਆ, ਬੜਾ ਲੰਬਾ ਸਮਾਂ ਉਹਨੂੰ ਹਰਾਸਮੈਂਟ ਕੀਤਾ ਵਾ, ਉਹਦੇ ਵਿੱਚੋਂ ਕੱਖ ਨਹੀਂ ਲੱਭਾ ਤੇ ਅੱਜ ਉਹਨੂੰ ਇਹ ਨਵੇਂ ਕੇਸ 'ਚ ਫਸਾ ਦਿੱਤਾ ਗਿਆ, ਜਿਹੜਾ ਕਿ ਜੱਦੀ ਪੁਰਸ਼ੀ ਪੰਜਾਬ ਦੇ ਗਿਣਤੀ ਮਿਣਤੀ ਦੇ ਘਰਾਣਿਆਂ ਵਿੱਚੋਂ ਆ। ਤੇ ਮੈਂ ਇਹ ਸਮਝਦਾ ਕਿ ਇਹੋ ਜਿਹੇ ਧੱਕੇ ਜਿਹੜੇ ਨੇ ਇਹ ਸ਼ਕਤੀਆਂ ਦਿੰਦੇ ਨੇ। ਜਿੱਦਣ ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆਉਣਾ ਵਾ ਤੇ ਪੰਜਾਬ ਦੇ ਲੋਕਾਂ ਨੇ ਸੜਕਾਂ ਤੇ ਆ ਜਾਣਾ ਵਾ ਤੇ ਪਾਰਟੀ ਨੂੰ ਤੇ ਬਹੁਤ ਵੱਡਾ ਬਲ ਮਿਲਣਾ, ਪਰ ਨਿੱਜੀ ਤੌਰ ਤੇ ਸਰਦਾਰ ਮਜੀਠੀਏ ਨੂੰ ਨਿੱਜੀ ਤੌਰ ਤੇ ਤੰਗ ਕੀਤਾ ਜਾ ਰਿਹਾ ਵਾ, ਉਹਦੇ ਨਾਲ ਜ਼ੁਲਮ ਕੀਤਾ ਜਾ ਰਿਹਾ, ਉਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ, ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ। ਪਰ ਇਹ ਜਦੋਂ ਆਵਾਜ਼ ਨਿਕਲਣੀ, ਇੱਕ ਇਨਕਲਾਬ ਆਏਗਾ, ਇੱਕ ਕ੍ਰਾਂਤੀ ਆਏਗੀ, ਇੱਕ ਤਬਦੀਲੀ ਆਏਗੀ ਔਰ ਇਹ ਸਰਕਾਰਾਂ ਬਦਲ ਕੇ ਰੱਖ ਦੂ।
ਗਿਆਨੀ ਹਰਪ੍ਰੀਤ ਸਿੰਘ ਨੂੰ ਨਵਾਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਵੀ ਬਹੁਤ ਅਕਾਲੀ ਦਲ ਬਣੇ ਨੇ, ਇੱਕ ਨਵਾਂ ਵੀ ਬਣ ਗਿਆ ਵਾ, ਕੋਈ ਗੱਲ ਨਹੀਂ ਗੀ। ਲੋਕ ਇੱਕੋ ਅਕਾਲੀ ਦਲ ਨੂੰ ਮਾਨਤਾ ਦਿੰਦੇ ਨੇ। ਔਰ ਮੈਂ ਸਮਝਦਾ ਕਿ ਹਰਪ੍ਰੀਤ ਜਿਹੜਾ ਵਾ ਬਹੁਤ ਸਤਿਕਾਰਯੋਗ ਪੋਸਟ ਤੇ ਬੈਠਾ ਸੀਗਾ, ਜਿੱਥੇ ਸਾਰਾ ਸੰਸਾਰ ਦੇ ਲੋਕ ਉਹਨੂੰ ਨਮਸਕਾਰ ਕਰਦੇ ਨੇ, ਭਾਵੇਂ ਕੋਈ ਦੇਸ਼ ਦਾ ਮੁੱਖ ਮੰਤਰੀ ਹੋਵੇ, ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਰਾਸ਼ਟਰਪਤੀ ਸਿੱਖ ਕਿਉਂ ਨਾ ਬਣ ਗਿਆ ਹੋਵੇ, ਉਹ ਵੀ ਆਣ ਕੇ ਤਖਤ ਤੋਂ ਥੱਲੇ ਬਹਿ ਕੇ ਮੱਥਾ ਟੇਕਦਾ ਤੇ ਇਹਦੇ ਹੁਕਮ ਨੂੰ ਇਲਾਹੀ ਹੁਕਮ ਸਮਝਦਾ ਵਾ। ਤੇ ਇਹ ਹੁਣ ਰੱਬ ਦੇ ਹੁਕਮ ਨਾਲ ਹੀ ਇਹ ਬਣਦਾ ਵਾ।
ਤੇ ਰੱਬ ਦੇ ਹੁਕਮ ਨਾਲ ਹੀ ਬੰਦਾ ਲਹਿ ਜਾਂਦਾ ਵਾ। ਇਹ ਪਾਵਰਾਂ ਜਿਹੜੀਆਂ ਨੇ ਇਹ ਕਿਸੇ ਦੇ ਪਿਓ ਦੀਆਂ ਨਹੀਂ। ਜੇ ਰੱਬ ਚਾਹੇ ਤੇ ਪਿੰਡ ਦਾ ਮੈਂਬਰ ਪੰਚਾਇਤ ਬਣ ਸਕਦਾ ਵਾ, ਜੇ ਰੱਬ ਚਾਹੇ ਤੇ ਐਮਐਲਏ, ਵਜ਼ੀਰ ਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਦਾ, ਤੇ ਰੱਬ ਨਾ ਚਾਹੇ ਤੇ ਜਿੰਨੇ ਮਰਜ਼ੀ ਪਾਪੜ ਵੇਲ ਲਓ, ਉਹ ਕੱਖ ਨਹੀਂ ਬਣਦਾ।
ਸਿਆਸਤ 'ਚ ਐਂਟਰੀ
ਕਦੇ ਮੈਂ ਸਮਝਣਾ ਕਿ ਹਰਪ੍ਰੀਤ ਕਹਿੰਦਾ ਸੀਗਾ, ਆ ਹੁਣ ਬਾਹਰ ਆਇਆ ਨਾ, ਆਂਦਾ ਮੇਰੇ ਥੱਲੇ ਆ ਗਿਆ ਆਪਣੇ ਸੁਖਬੀਰ ਬਾਦਲ। ਮੈਂ ਸਮਝਦਾ ਵਾਂ ਤੂੰ ਤਖਤ ਤੋਂ ਤੈਨੂੰ ਰੱਬ ਨੇ ਲਾਹ ਕੇ ਤੇ ਹੁਣ ਤੈਨੂੰ ਆਨੇ ਵਾਲੀ ਥਾਂ ਤੇ ਬਿਠਾਇਆ ਵਾ। ਇੱਥੇ ਤੇ ਜਿਹਦੇ ਨਾਨਕਿਆਂ ਦਾ ਨਾ ਪਤਾ ਹੋਏ ਵੀ ਨਾਨਕੇ ਕਿੱਥੇ ਨੇ, ਤੇ ਰਾਜਨੀਤੀ 'ਚ ਆਏ ਤੇ ਲੋਕੀ ਨਾਨਕੇ ਲੱਭ ਲੈਂਦੇ ਨੇ ਵੀ ਤੇਰੇ ਯਾਰ ਫਲਾਣੇ ਪਿੰਡ ਨਾਨਕੇ ਨਹੀਂ, ਫਲਾਣੇ ਪਿੰਡ ਤੇਰੀ ਮਾਂ ਰਹਿੰਦੀ ਆ, ਫਲਾਣੇ ਪਿੰਡ ਤੇਰਾ ਪਿਓ ਰਹਿੰਦਾ, ਫਲਾਣੇ ਪਿੰਡ ਤੇਰਾ ਮਾਮਾ ਰਹਿੰਦਾ, ਨਾਨਾ ਰਹਿੰਦਾ ਵਾ। ਇੱਥੇ ਦੇ ਲੋਕੀ ਕੱਢ ਥੱਲਿਓਂ ਪਤਾਲ ਚੋਂ ਲਿਆਉਂਦੇ ਨੇ। ਤੇ ਮੈਂ ਸਮਝਣਾ ਐਡੀ ਵੱਡੀ ਸਤਿਕਾਰਯੋਗ ਪੋਸਟ ਤੇ ਰਹਿ ਕੇ ਤੇ ਇਹਨੇ ਆਪਣੀ ਜ਼ਿੰਦਗੀ ਰੋਲ ਲਈ ਹੈ।
ਠੀਕ ਹੈ।
ਲੰਗਾਹ ਸਾਹਿਬ, ਆਪਣਾ ਡਾਕਟਰ ਦਲਜੀਤ ਸਿੰਘ ਚੀਮਾ ਨੇ ਬਿਆਨ ਦਿੱਤਾ ਵੀ ਅਸੀਂ ਪਾਲਿਆ ਪੋਸਿਆ, ਪੜ੍ਹਾਇਆ, ਖਰਚਾ ਸ਼੍ਰੋਮਣੀ ਕਮੇਟੀ ਨੇ ਕੀਤਾ, ਤੇ ਪਹਿਲੀ ਸਪੀਚ ਹੀ ਉਹਨਾਂ ਨੇ ਕਹਿਤਾ ਮੈਂ ਦਫ਼ਤਰ ਤੇ ਕਬਜ਼ਾ ਕਰੂੰਗਾ, ਨਿਸ਼ਾਨ ਵੀ ਲਊਂਗਾ ਤੇ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰਾਂਗਾ।
ਇਹ ਕੋਈ ਜੰਗਲ ਦਾ ਰਾਜ ਨਹੀਂ। ਇਹੋ ਜਿਹੇ 3500 ਪੈਦਾ ਹੋਏ ਤੇ 3500 ਮਰ ਗਏ। ਨਾ ਕਿਸੇ ਪਾਰਟੀ ਦਾ ਦਫ਼ਤਰ ਖੋਹ ਸਕਦਾ ਵਾ, ਨਾ ਕਿਸੇ ਪਾਰਟੀ ਤੇ ਕਬਜ਼ਾ ਕਰ ਸਕਦਾ। ਇਹ ਪਾਰਟੀ ਤੇ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ। ਇਹਦੇ ਵਿੱਚ ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ ਜੇਲ੍ਹਾਂ ਦੇ ਵਿੱਚ, ਬਹੁਤ ਸਾਰੇ ਸਾਡੇ ਵੱਡ ਵਡੇਰਿਆਂ ਨੇ ਕੈਦਾਂ ਕੱਟੀਆਂ ਨੇ, ਅਰਦਾਸਾਂ ਕੀਤੀਆਂ ਨੇ। ਉਸ ਪਾਰਟੀ ਦੀਆਂ ਜੜ੍ਹਾਂ ਪਤਾਲ ਵਿੱਚ ਨੇ। ਕੋਈ ਜੰਮਿਆ ਨਹੀਂ ਇਸ ਪਾਰਟੀ ਦੀਆਂ ਜੜ੍ਹਾਂ ਪੁੱਟਣ ਵਾਲਾ। ਨਾ ਅੰਗਰੇਜ਼ ਪੁੱਟ ਸਕਿਆ ਵਾ, ਨਾ ਮੁਗਲ ਪੁੱਟ ਸਕੇ ਨੇ, ਤੇ ਨਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕੋਈ ਸਰਕਾਰਾਂ ਐਮਰਜੈਂਸੀ ਲਾਉਣ ਵਾਲੀਆਂ ਪੁੱਟ ਸਕੀਆਂ ਨੇ। ਐਮਰਜੈਂਸੀ ਲਾ ਕੇ ਸਭ ਦੀ ਆਵਾਜ਼ ਜਿਹੜੀ ਹੈ ਕੁਚਲ ਦਿੱਤੀ ਗਈ ਸੀ, ਪਰ ਉਦੋਂ ਵੀ ਇਹ ਕੌਮ ਜਿਹੜੀ ਹੈ ਬਹਾਦਰਾਂ ਵਾਂਗ ਅੱਗੇ ਆਈ ਤੇ ਫਿਰ ਤਿੰਨ ਵਾਰੀ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਣਾਇਆ। ਤੇ ਕਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਇਸੇ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ ਪਾਰਲੀਮੈਂਟ ਵਿੱਚ। 15 15, 16 16, 20 20 ਹਜ਼ਾਰ ਵੋਟ ਪਈ ਸਾਰੀ ਪਾਰਲੀਮੈਂਟ ਹਲਕਿਆਂ ਵਿੱਚ, ਤੇ ਇਸ ਪਾਰਟੀ ਨੂੰ ਇਸ ਪ੍ਰਚਾਰ ਨੇ, ਹਿੰਦੁਸਤਾਨ ਦੀ ਸਰਕਾਰ ਦੇ ਪ੍ਰਚਾਰ ਨੇ ਮਲੀਆ ਮੇਟ ਕਰ ਦਿੱਤਾ ਸੀਗਾ। ਲੇਕਿਨ ਇਹ ਪਾਰਟੀ ਫੇਰ ਆਪਣੇ ਸਿਧਾਂਤ ਤੇ ਖੜੀ ਹੋ ਕੇ ਤਿੰਨ ਵਾਰ ਪੰਜਾਬ ਵਿੱਚ ਸਰਕਾਰਾਂ ਬਣਾਈਆਂ। ਔਰ ਮੈਂ ਸਮਝਣਾ ਅੱਜ ਭਾਵੇਂ ਮੁਸ਼ਕਲ ਵਿੱਚ ਆ, ਪਰ ਇਸ ਪਾਰਟੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਪੁੰਗਰਨੀਆਂ ਨੇ, ਤੇ ਸਰਕਾਰ ਅਕਾਲੀ ਦਲ ਦੀ ਬਣਨੀ ਹੈ। ਇਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ।
ਕਿਹਦੀ ਸ਼ਹਿ ਤੇ?